ਇੰਜ ਸਾਨੂੰ ਧਰਮ ਦੀ ਕੋਈ ਗੱਲ ਸਮਝ ਆਉਂਦੀ ਹੀ ਨਹੀਂ ਹੈ। ਅਲਟੀਮੇਟਲੀ ਡਾਕਟਰ ਨੇ ਕਿਸੇ ਤਰੀਕੇ ਨਾਲ ਉਸ ਨੂੰ ਰਿਅਲਾਈਜ਼ ਕਰਾਇਆ ਕਿਸੇ ਵੀ ਲੈਂਗੁਏਜ ਵਿੱਚ ਕਿ ਤੂੰ ਦਵਾਈ ਇਨਟੇਕ ਕਰ ਲਈ ਸੀ, मेरा मतलब तुमने ढक्कन खोल के खा ली थी ना। कहता सर दवाई के ऊपर लिखा था ढक्कन बंद रखना है। ਬਸ ਇਸ ਤਰ੍ਹਾਂ ਅਸੀਂ ਧਰਮ ਨੂੰ ਕੱਜੀ ਰੱਖਦੇ ਹਾਂ ਔਰ ਡੁਅਲਿਟੀ ਵਾਲਾ ਜੀਵਨ ਜੀਂਦੇ ਹਾਂ। ਡੁਅਲਿਟੀ में भगवान नहीं है, ਡੁਅਲਿਟੀ में ਆਸਤਿਕਤਾ ਨਹੀਂ ਹੈ। ਦੁਬਿਧਾ ਔਰ ਭਰਮ ਵਿੱਚ ਆਸਤਿਕਤਾ ਬਿਲਕੁਲ ਨਹੀਂ ਹੈ। ਅੱਛਾ, ਫਿਰ ਕੀ ਕੀਤਾ ਜਾਏ? ਡੁਅਲਿਟੀ ਤੋਂ ਛੁੱਟਿਆ ਜਾਏ, ਦੁਬਿਧਾ ਤੋਂ ਛੁੱਟਿਆ ਜਾਏ, ਭਰਮ ਤੋਂ ਛੁੱਟਿਆ ਜਾਏ? ਮੈਂ ਤੇ ਡਬਲ ਸਟੈਂਡਰਡ ਲਾਈਫ ਜੀਂਦਾ। ਇੱਕ ਲੜਕੀ ਆਪਣੀ ਮਦਰ ਨੂੰ ਫੋਨ ਕਰਦੀ ਹੈ, ਮੰਮੀ मैं आजकल बड़ी दुखी हूँ। क्यों? आजकल मेड नहीं है। क्यों बेटे, मेड क्यों नहीं है? अपनी सास को बोल रख देगी। कहती नहीं वो तो रख देते हैं पर मैंने मेड को निकाल दिया। क्यों? मम्मी आपको याद है पिछले साल मैं आपके साथ छुट्टियों में बाहर घूमने गए थे हम? कहती हाँ। कहती है वो जो होटल से टूथब्रश, सोप, शैम्पू, तौलिए और बेडशीट्स जो हम लाए थे ना उस होटल में से, वो मेड ने चोरी कर लिया, मैंने निकाल दिया उसे। ਵਾਹ, ਤੂੰ ਬੜੀ ਧਰਮੀ ਹੈ। ਅਸੀਂ ਆਪਣੇ ਆਪ ਨੂੰ ਧਰਮੀ ਸਮਝਦੇ ਹਾਂ ਜਦੋਂ ਸਿਰ ਤੇ ਚੁੱਕ ਕੇ ਸਬਜ਼ੀ ਔਰ ਕੇਲੇ ਵੇਚਣ ਵਾਲਾ ਨੰਗੇ ਪੈਰ ਧੁੱਪ ਵਿੱਚ ਆਉਂਦਾ ਔਰ ਅਸੀਂ ਉਹਦੇ ਨਾਲ ਭਾਅ ਬਣਾਉਂਦੇ ਹਾਂ, ਪਰ ਕਿਸੇ ਸਾਧੂ ਸੰਤ ਨੂੰ ਥੈਲੀ ਭਰ ਕੇ ਐਵੇਂ ਹੀ ਦੇ ਦਿੰਦੇ ਹਾਂ, ਕਿਸੇ ਧਾਰਮਿਕ ਸਥਾਨ ਤੇ ਜਾ ਕੇ ਸੋਨਾ ਸੰਗਮਰਮਰ ਚੜਾ ਦਿੰਦੇ ਹਾਂ। ਕਿਸੇ ਵੀ ਭੁੱਖੇ ਨੂੰ ਨਹੀਂ ਖਵਾ ਸਕਦੇ। ਆਪਣੇ ਵਾਸਤੇ, ਆਪਣੇ ਬੱਚੇ ਵਾਸਤੇ 100 ਲੀਟਰ ਖਰੀਦ ਕੇ ਅਲਮਾਰੀ 'ਚ ਰੱਖ ਸਕਦੇ ਹਾਂ, ਧਰਮੀ ਅਖਵਾਉਂਦੇ ਹਾਂ। ਔਰ ਜਦੋਂ ਰੇਹੜੀ ਵਾਲਾ ਸਾਡੇ ਆਵੇ ਗਲੀ ਵਿੱਚ ਆਲੂ ਟਮਾਟਰ ਵੇਚਣ, ਤਾਂ ਅਸੀਂ ਕਹਿੰਦੇ ਹਾਂ ਭਈਆ ਤੁਮਨੇ ਠੀਕ ਨਹੀਂ ਤੋਲਾ ਥਾ, ਦਾਮ ਬੜਾ ਮਹਿੰਗਾ ਲਗਾਤਾ ਹੈ। ਦੋ ਆਲੂ ਜਾਂ ਟਮਾਟਰ ਚੁੱਕ ਲੈਂਦੇ ਹਾਂ, ਆਪਣੇ ਆਪ ਨੂੰ ਧਰਮੀ ਸਮਝਦੇ ਹਾਂ।
नहीं, ये तो बनता ही है, तुम महंगा लगाते हो। ਕੈਸੇ, ਮਤਲਬ ਅਸੀਂ ਕੈਸਾ ਡਬਲ ਸਟੈਂਡਰਡ ਜੀਂਦੇ ਹਾਂ। ਡਬਲ ਸਟੈਂਡਰਡ ਵਿੱਚ ਧਰਮ ਨਹੀਂ ਹੈ। ਗੱਲੀਂ ਅਸੀਂ ਚੰਗੀਆਂ, ਆਚਾਰੀਂ ਬੁਰੀਆਂ। ਮਨੋਂ ਕੁਸ਼ੁੱਧਾਂ ਕਾਲੀਆਂ, ਬਾਹਰ ਚਿੱਟਵੀਆਂ। ਕਿਸ ਧਰਮ ਦੇ ਲੇਬਲ ਲਗਾ ਰਿਹਾ? ਕਿਹੜੇ ਮਜ਼ਹਬ ਦੇ ਹਾਂ ਅਸੀਂ? ਇੱਕ ਦੂਜੇ ਨਾਲ ਲੇਬਲ ਲਗਾ ਲਗਾ ਕੇ ਉੱਚੇ ਹੋ ਰਹੇ ਹਾਂ। ਸਾਧ ਸੰਗਤ, ਤੁਸੀਂ ਜੌਹਰੀ ਜਾਣਦੇ ਹੋ? You know jeweller? Say yes or no. ਤੁਸੀਂ ਕਦੀ ਵੀ ਜੂਲਰਸ ਨੂੰ ਆਪਸ ਵਿੱਚ ਸੜਕ ਉੱਤੇ ਲੜਦਿਆਂ ਦੇਖਿਆ? ਮੈਂ ਨਹੀਂ ਦੇਖਿਆ। ਹਰ ਜੂਲਰ ਕੋਲ ਇੱਕ ਤੋਂ ਇੱਕ ਵਧੀਆ ਹੀਰਾ ਹੁੰਦਾ ਹੈ, ਪੱਥਰ ਹੁੰਦਾ ਹੈ, ਬੜਾ ਵਧੀਆ ਹੁੰਦਾ ਹੈ, ਜੈਮ ਸਟੋਨਸ ਹੁੰਦੇ ਨੇ। ਉਹ ਆਪਣੀ ਵਿੰਡੋ ਵਿੱਚ ਬੜੀ ਅੱਛੀ ਅਲਮਾਰੀ ਬਣਾ ਕੇ, ਸੁੰਦਰ ਲਾਈਟ ਲਗਾ ਕੇ ਡਿਸਪਲੇ ਕਰਦਾ ਹੈ। Am I right? ਪਰ ਪਹਿਨਤਾ ਨਹੀਂ ਹੈ, ਆਪ ਨਹੀਂ ਪਾਉਂਦਾ। ਅਸੀਂ ਸਾਰੇ ਜੂਲਰ ਆ, ਮੇਰਾ ਧਰਮ ਬਹੁਤ ਅੱਛਾ ਹੈ, ਮੈਂ ਨਹੀਂ ਪਾਵਾਂਗਾ ਇਹ ਵਾਲਾ ਰਤਨ, ਤੁਹਾਨੂੰ ਪਾਵਾਂਗਾ। ਕੈਸਾ ਡਬਲ ਸਟੈਂਡਰਡ! ਕਿਹਨੂੰ ਆਸਤਿਕਤਾ ਕਹਿ ਰਿਹਾ ਤੇ ਕਿਹਨੂੰ ਨਾਸਤਿਕ ਕਹਿ ਰਿਹਾ? Unless we know what is ਆਸਤਿਕਤਾ in reality, ਅਸੀਂ ਆਪਣੇ ਖਿਆਲਾਂ ਦੇ ਕਰਮਕਾਂਡ ਪੂਰੇ ਕਰਨ ਨੂੰ ਆਸਤਿਕਤਾ ਬਣਾਇਆ ਔਰ ਉਹਦੇ ਪਿੱਛੇ ਜਿਹੜੀ ਸਾਡੇ ਮਨ ਦੇ ਭਾਵਨਾ ਦੀ ਸ਼ਰਧਾ ਸੀ, ਜਿਹਨੂੰ ਕਿ ਅੰਨ੍ਹੀ ਸ਼ਰਧਾ ਕਹਿੰਦੇ ਨੇ, ਉਹਦਾ ਨਾਂ ਅਸੀਂ ਸ਼ਰਧਾ ਰੱਖ ਲਿਆ। ਪਰ ਰਿਐਲਿਟੀ ਵਿੱਚ ਜੋ ਅਸਲੀ ਆਸਤਿਕਤਾ ਹੁੰਦੀ ਹੈ, ਉਹਦੇ ਪਿੱਛੇ ਸ਼ਰਧਾ ਚੱਲਦੀ ਹੈ। ਇਹ ਗੱਲ ਸਾਨੂੰ ਬੜੇ ਬਰੀਕ, ਉਸ ਆਰਟੀਕਲ ਨੂੰ ਤੁਸੀਂ ਜਦੋਂ ਪੜ੍ਹੋਗੇ ਤਾਂ ਸਮਝੋਗੇ। ਲੇਕਿਨ ਅੱਜ ਇਤਨੀ ਗੱਲ ਅਸੀਂ ਸਮਝਦੇ ਹਾਂ ਕਿ ਆਸਤਿਕਤਾ ਦੇ ਪਿੱਛੇ ਸ਼ਰਧਾ ਫੋਲੋ ਕਰਦੀ ਹੈ। ਅਸੀਂ ਕਿਸੇ ਵੀ ਵਿਚੋਲੇ ਨੂੰ ਨਾ ਫੋਲੋ ਕਰਦੇ ਜਾਈਏ, ਉਹਦੇ ਗੋਡੇ ਘੁੱਟ ਦਈਏ, ਉਹਦੇ ਕਿਸੇ ਕਿਸਮ ਦੀ ਵੀ ਸੇਵਾ ਕਰ ਦਈਏ ਔਰ ਸਮਝੀਏ ਕਿ ਇਹ ਮੈਨੂੰ ਰੱਬ ਮਿਲਾ ਦੇਗਾ, ਮੈਂ ਇਹਦੇ ਗੋਡੇ ਘੁੱਟ ਦਿੱਤੇ ਨੇ, ਇਹਦਾ ਨਾਂ ਅਸੀਂ ਆਪਣੇ ਹਿਸਾਬ ਵਿੱਚ ਆਸਤਿਕ ਜਾਂ ਨਾਸਤਿਕ ਕੁਝ ਰੱਖਿਆ ਹੋਇਆ। ਇਹਨਾਂ ਐਸੇ ਜੋ ਕਰਮ ਨਹੀਂ ਕਰਦਾ ਨਾ, ਉਹਦਾ ਨਾਂ ਲੋਕਾਂ ਨੇ ਨਾਸਤਿਕ ਰੱਖਿਆ ਹੋਇਆ। ਕਿਸੇ ਵਿਚੋਲੇ ਦੀ ਜਾ ਕੇ ਸੇਵਾ ਨਹੀਂ ਕੀਤੀ ਹੈ, ਮਾਨੋ ਨਾਸਤਿਕ ਹੈ। ਕੋਈ ਹਠ ਯੋਗ ਨਹੀਂ ਕੀਤਾ, ਮਾਨੋ ਨਾਸਤਿਕ ਹੈ। ਕਿਸੇ ਧਾਰਮਿਕ ਸਥਾਨ ਤੇ ਰੋਜ਼ ਨਹੀਂ ਗਿਆ, ਮਾਨੋ ਨਾਸਤਿਕ ਹੈ। अब लोग आस्तिक किसको मानते हैं?
ਦੋਨਾਂ ਵਿੱਚ ਆਪਣੀ ਐਨਾਲਿਸਿਸ ਕਰਦੇ ਜਾਣਾ, ਆਪਣੀ ਗਿਰੇਬਾਨ ਵਿੱਚ ਝਾਂਕ ਕੇ ਦੇਖਦੇ ਜਾਣਾ ਕਿ ਮੈਂ ਇਹਨਾਂ ਦੋਵਾਂ ਚੋਂ ਕੌਣ ਹਾਂ। ਤੁਸੀਂ ਕਿਸੇ ਦੇ ਵੀ ਹੱਥ 'ਚ ਮਾਲਾ ਦੇਖੋਗੇ ਨਾ, ਜਾਂ ਉਹ ਨੰਗੇ ਪੈਰ ਜਾਂਦਾ ਹੋਏਗਾ ਜਾਂ ਚਿੱਲੀਏ ਕੱਟਦਾ ਹੋਏਗਾ, ਇੱਕਦਮ ਅਸੀਂ ਉਹਨੂੰ ਧਰਮੀ ਸਮਝ ਲਾਂਗੇ। अरे ये बड़ा आस्तिक है, बात बात पे भगवान जी की कसम उठाता है, God I God swear God कहता है, ਮੈਂ ਰੱਬ ਜੀ ਦਾ ਨਾਂ ਲੈ ਕੇ ਸਹੁੰ ਚੁੱਕਦਾ ਪਿਆ, ਦੇਖੋ ਮੈਂ ਧਾਰਮਿਕ ਸਥਾਨ ਤੇ ਖੜਾ, ਜੇ ਮੈਂ ਝੂਠ ਬੋਲਾਂ। ਲੋਕੀ ਇੱਕਦਮ ਉਹਨੂੰ ਗੋਡ ਫੀਅਰਿੰਗ ਸਮਝ ਕੇ ਆਸਤਿਕ ਮੰਨ ਲੈਂਦੇ ਆ। ਇਹ ਤੇ ਤਰੀਕਾ ਹੈ ਨਾ ਲੁੱਟਣ ਦਾ। ਕੋਈ ਮੰਥਲੀ ਜਾਂ ਕੋਈ ਸਾਲ ਵਿੱਚ ਇੱਕ ਵਾਰੀ ਕਿਸੇ ਤੀਰਥ ਤੇ ਨਾ ਆਵੇ ਜਾਂ ਰੋਜ਼ ਨਾ ਆਵੇ, ਅਸੀਂ ਸਮਝਦੇ ਇਹ ਬੜਾ ਧਰਮੀ ਹੈ। ਗੁਰੂ ਸਾਹਿਬ ਕਹਿੰਦੇ ਨੇ, ਮਨ ਮੈਲੇ ਸਭ ਕਿਛ ਮੈਲਾ, ਤਨ ਬਾਹਰ ਸੇ ਧੋਤਾ ਹੈ। ਮਨ ਮੈਲੇ ਸਭ ਕਿਛ ਮੈਲਾ, ਤਨ ਧੋਤਾ ਹੈ, ਮਨ ਅੱਛਾ ਨਾ ਹੋਏ। ऐसे तू कहीं पर भी पानी में जाके नहा ले, इससे मन साफ नहीं हो जाता है। मन को साफ करना धर्म है, तन को सिर्फ नहा देना ਧਰਮ ਨਹੀਂ ਹੈ। ਤਨ ਤੇ ਅਸੀਂ ਹਾਈਜੀਨਿਕਲੀ ਸਫਾਈ ਵਾਸਤੇ ਸਰੀਰ ਨੂੰ ਨਵਾਉਂਦੇ ਹੀ ਹਾਂ, that is good for health, but this is not spirituality. ਪਰ ਅਸੀਂ ਇਹਦਾ ਨਾਂ ਆਸਤਿਕਤਾ ਰੱਖਿਆ ਹੋਇਆ ਹੈ। ਗੱਲ ਗੱਲ ਤੇ ਧਾਰਮਿਕ ਕੋਟੇਸ਼ਨਸ ਬੋਲਣਾ ਔਰ ਕਹਿਣਾ ਜਿਵੇਂ ਰੱਬ ਕਰਾਏ, ਉਹ ਜਿਹੜੀ ਘੜੀ ਲੰਘਾਏ, ਜਿਵੇਂ ਗੁਰੂ ਕਰਾਏ, ਬਸ ਜੀ ਸਮਾਂ ਕੱਟ ਰਿਹਾ, ਜਿਵੇਂ ਰੱਬ ਲੰਘਾ ਰਿਹਾ, ਬਸ ਰੱਬ ਰਾਖਾ। ਇੰਜ ਗੱਲਾਂ ਅਸੀਂ ਕਰਦੇ ਆ ਨਾ ਜਦੋਂ, that means at that time I want to show कि मैं आस्तिक हूँ, और लोग मान जाते हैं, क्योंकि बात बात पर भगवान को बीच में ले आओ तो लोग समझते हैं बहुत गॉड फीयरिंग है, बड़ा धर्मी है। ਗੋਡ ਨੂੰ ਓਮਨੀ ਪ੍ਰੈਜ਼ੈਂਟ ਨਹੀਂ ਸਮਝਦਾ, ਕਿਸੇ ਖਾਸ ਥਾਂ ਤੇ ਸਮਝਦਾ, ਵਾਹ ਬੜਾ ਧਰਮੀ ਹੈ। ਬਾਣੀ ਰਾਹੀਂ ਕਹਿੰਦੇ ਨੇ, अगर तू वहां समझता है ना कि भगवान वहां पर है, खास किसी तीर्थ पे फलानी जगह पे ही भगवान है, गॉड है, अल्लाह है, खुदा है, रब है, वाहिगुरु है, वहां पर है बस, तो कहते उहाँ तो जाइए जो इहाँ ना होए। That means यहां पर तू गॉड को एबसेंट समझ रहा है, इसलिए वहां जाता है। ਇਹਦਾ ਮਤਲਬ ਇਹ ਨਹੀਂ ਕਿ ਧਾਰਮਿਕ ਸਥਾਨ ਤੇ ਜਾ ਕੇ ਸੇਵਾ ਨਹੀਂ ਕਰਨੀ ਚਾਹੀਦੀ। ਅਸੀਂ ਗੁਰਦੁਆਰੇ ਵਿੱਚ ਜਾ ਕੇ ਜਾਂ ਕਿਸੇ ਵੀ ਧਾਰਮਿਕ ਸਥਾਨ ਤੇ ਜਾ ਕੇ ਸੇਵਾ ਜਿਹੜੀ ਕਰਦੇ ਹਾਂ, ਉਹਦੇ ਚੋਂ ਨਮਰਤਾ ਸਿੱਖਦੇ ਹਾਂ, ਹਲੀਮੀ ਸਿੱਖਦੇ ਹਾਂ, ਸਾਰੇ ਲੋਕਾਂ ਨਾਲ ਪਿਆਰ ਸਿੱਖਦੇ ਹਾਂ। ਸੇਵਾ ਨਹੀਂ ਮਨਾ ਕੀਤੀ ਜਾ ਰਹੀ।
ਲੇਕਿਨ ਉਹ ਸਭ ਕੁਝ ਕਰੀਏ ਔਰ ਜਦੋਂ ਮੈਂ ਖਾਣ ਪੀਣ ਦਾ ਸਮਾਨ ਦੇ ਰਿਹਾ ਹੋਵਾਂ, ਆਪਣੇ ਟੱਬਰ ਵਾਲਿਆਂ ਵਾਸਤੇ ਪਹਿਲਾਂ ਵਧੀਆ ਰੱਖ ਲਵਾਂ, ਲੋਕਾਂ ਨੂੰ ਡਿਸਕ੍ਰਿਮੀਨੇਟ ਕਰਾਂ, तुमने गंदे कपड़े पहने हैं, तुम यहाँ पर रोज़ आ जाते हो खाने के लिए, तुमको नहीं मिलेगा। और किसी ਨਾਲ ਜ਼ਾਤ ਦਾ ਵਿਤਕਰਾ ਕਰਨਾ, तुम यहाँ बैठ के नहीं खा सकते। ਪਰ ਆਪਣੇ ਆਪ ਨੂੰ ਸ਼ੋਅ ਕਰਨਾ, ਮੈਂ ਬੜੀ ਵੱਧ ਤੋਂ ਵੱਧ ਸੇਵਾ ਕਰ ਰਿਹਾ। ਹੁਣ ਤੱਕ ਅਸੀਂ ਸਮਝਿਆ ਦੁਨੀਆ ਕਿਸਕੋ ਨਾਸਤਿਕ ਸਮਝਦੀ ਹੈ, ਅਸੀਂ ਇਹ ਵੀ ਸਮਝਿਆ ਦੁਨੀਆ ਕਿਸਕੋ ਆਸਤਿਕ ਸਮਝਦੀ ਹੈ। ਉਹਦੇ ਜੋ ਜੋ ਦੁਨੀਆ ਵਿੱਚ ਕਰਮ ਕਾਂਡ ਜਾਂ ਰਿਚੁਅਲਸ ਜਾਂ ਪ੍ਰੈਕਟਿਸਿਸ ਕੀਤੀਆਂ ਜਾਂਦੀਆਂ ਜਾਂ ਨਹੀਂ ਕੀਤੀਆਂ ਜਾਂਦੀਆਂ, according to that we label माना जाता है। नोशन है ना, ये टॉपिक खत्म हो गया कि दुनिया किसको आस्तिक मानती है, दुनिया किसको नास्तिक मानती है। अब आगे सवाल उठता है, ਧਰਮ ਕਿਉਂ ਬਣਿਆ ਸੀ? ਮੈਂ ਆਪਣਾ ਜੀਵਨ ਬਦਲਾਂ। Say yes or no? ਉੱਚਾ ਉੱਚਾ ਬੋਲੋ। ਤੁਸੀਂ ਸਾਰੀ ਇਕੁਏਸ਼ਨ ਤੁਸੀਂ ਪ੍ਰੂਵ ਕਰੋਗੇ ताकि सारी दुनिया ਨੂੰ ਲੱਗੇ लोगों ने बोला था, भूपिंदर सिंह ने नहीं बोला था, उसको तो अकल ही नहीं है बोलने की, लोगों ने बोला था। क्यों? क्योंकि लोग समझ रहे हैं। अगर भूपिंदर सिंह बोल रहा है और वो समझता है कि मेरे को समझ में आ गई, ये बात नहीं है, लोगों को समझ है। लोग बैठे घर में बात करते हैं। ਕੱਲ੍ਹ ਸਾਨੂੰ ਇੱਕ ਸੱਜਣ ਮਿਲੇ, ਉਹ ਸੱਜਣ ਕਹਿੰਦੇ ਨੇ ਕਿ ਅਸੀਂ ਨਾ ਘਰ ਬੈਠੇ ਸੋਚ ਰਹੇ ਸੀ, ਇਹ ਟੌਪਿਕ ਬੜਾ ਜ਼ੋਰਦਾਰ ਹੈ, ਵਾਕਈ ਆਸਤਿਕ ਨਾਸਤਿਕ ਸਮਝਣਾ ਪਏਗਾ, ਅਸੀਂ ਐਵੇਂ ਹੀ ਕਿਸੇ ਨੂੰ ਕਹਿ ਦਿੰਦੇ ਹਾਂ। ਇਹਦਾ ਮਤਲਬ ਲੋਕ ਘਰ ਮੇਂ ਬੈਠ ਕੇ ਬਾतें ਕਰ ਰਹੇ ਹੈ। ਤੇ ਇਸ ਤਰੀਕੇ ਨਾਲ ਹੁਣ ਸਵਾਲ ਉੱਠਦਾ ਹੈ, ਧਰਮ ਸੀ ਮੈਨੂੰ ਚੇਂਜ ਕਰਨ ਵਾਸਤੇ, ਮੈਂ ਹਿਪੋਕ੍ਰੇਸੀ ਕਰਦਾ ਸੀ, ਮੈਂ ਡਬਲ ਸਟੈਂਡਰਡ ਜੀਂਦਾ ਸੀ, ਮੈਨੂੰ ਡੁਐਲਿਟੀ ਦੇ ਬਦਲੇ ਇੱਕ ਬਣਾਉਣ ਵਾਸਤੇ, ਡਬਲ ਸਟੈਂਡਰਡ ਦੇ ਜੀਣ ਦੇ ਬਦਲੇ ਇੱਕ ਸਟੈਂਡਰਡ ਵਿੱਚ ਜੀਣ ਵਾਸਤੇ ਇੱਕ ਰੱਬ ਨਾਲ ਜੋੜਨ ਦਾ ਕਨਸੈਪਟ ਦਿੱਤਾ। भगवान एक है ना, तू भी एक बन, एक के साथ जुड़ जा, एक बन। ਦੋ ਨਾ, ਡੁਐਲਿਟੀ ਵਾਲਾ, ਅੰਦਰੋਂ ਹੋਰ ਬਾਹਰੋਂ ਹੋਰ, ਮਨ ਹੋਰ ਮੁਖ ਹੋਰ ਨਾ ਬਣ। पर मैंने क्या किया, मैंने बाहर से अपना चोला बदल लिया, ਕੁੰਚ ਬਦਲ ਲਈ, ਪਰ ਆਪਣਾ ਸੱਪ ਸੁਭਾਅ ਨਹੀਂ ਬਦਲਿਆ। ਫਿਰ ਮੈਨੂੰ ਪੁੱਛ ਰਹੇ ਨੇ, ਕਾਹੇ ਕੋ ਕੀਜੈ ਧਿਆਨ ਜਪੰਨਾ। ये मेडिटेशन क्या कर रहा है? ये यहां से क्या जप रहा है? एक भगवान का कोई नाम रख के, गॉड अल्लाह खुदा वाहिगुरु का कोई नाम रख के, काहे को कीजै ਧਿਆਨ ਜਪੰਨਾ, ਜਬ ਤੇ ਸ਼ੁੱਧ ਨਾਹੀ ਮਨ ਆਪਣਾ। ਸਾਧ ਸੰਗਤ, ਕਿਹਦੇ ਤੇ ਸਟ੍ਰੈਸ ਹੈ, ਸ਼ੁੱਧ ਮਨ ਤੇ ਕਿ ਜਪਣਾ ਤੇ? ਅੱਛਾ, इसका मतलब ਮਨ ਸ਼ੁੱਧ ਕਰਨਾ ਸਾਰੀ ਗੇਮ ਹੈ। ਧਰਮ ਦਾ ਕੰਮ ਹੈ ਮੇਰਾ ਮਨ ਸ਼ੁੱਧ ਕਰਨਾ। ਉਹ ਅੱਛਾ, ਤਾਂ ਹੀ ਗੁਰੂ ਨਾਨਕ ਸਾਹਿਬ ਰੋਜ਼ ਸਵੇਰੇ ਮੈਨੂੰ ਕਹਿੰਦੇ ਨੇ, ਕਿਉ ਸਚਿਆਰਾ ਹੋਈਐ ਕਿਉ ਕੂੜੈ ਟੁੱਟੈ ਪਾਲ। ਅੱਛਾ, ਮੇਰੀ ਕੂੜ ਦੀ ਪਾਲ ਦੂਰ ਕੀਤੀ ਜਾਏਗੀ। ਸਾਧ ਸੰਗਤ, ਤੁਸੀਂ ਮੈਨੂੰ ਇਹ ਦੱਸੋ, ਉੱਚਾ ਬੋਲਣਾ, ਕੂੜਾ ਰੱਬ ਨੇ ਬਣਾਇਆ ਹੈ ਕਿ ਨਹੀਂ? Say yes or no. ਕੋਈ ਯੈਸ ਕਹੇਗਾ, ਕੋਈ ਨੋ ਕਹੇਗਾ। ਮੈਨੂੰ ਸਮਝ ਆਈ, ਰੱਬ ਨੇ ਕੂੜਾ ਨਹੀਂ ਬਣਾਇਆ। ਯੈਸ, ਕੋਈ ਚੀਜ਼ ਪਈ ਪਈ ਗਲ ਜਾਏ, ਕੋਈ ਚੀਜ਼ ਪਈ ਪਈ ਸੜ ਜਾਏ, ਕੋਈ ਚੀਜ਼ ਪਈ ਪਈ ਬਦਬੂ ਛੋੜ ਜਾਏ, ਕੋਈ ਚੀਜ਼ ਨੂੰ ਠੀਕ ਤਰੀਕੇ ਨਾਲ ਸੰਭਾਲਿਆ ਨਹੀਂ ਗਿਆ, ਕੋਈ ਵੇਸਟੇਜ ਨੂੰ ਇਕੱਠਾ ਕਰਕੇ ਇੱਕ ਡੱਬੇ ਅੰਦਰ ਬੰਦ ਕਰ ਦਿੱਤਾ, ਹੁਣ ਉਹ ਕੂੜਾ ਬਣੇਗੀ। ਕੂੜਾ ਰੱਬ ਜੀ ਨੇ ਨਹੀਂ ਬਣਾਇਆ। ਇਹਦਾ ਮਤਲਬ ਮੇਰਾ ਮਨ ਰੱਬ ਜੀ ਨੇ ਨਹੀਂ ਬਣਾਇਆ, ਮੇਰਾ ਮਨ ਕੂੜ ਇਕੱਠੀ ਕਰਦਾ ਹੈ। ਜੇ ਇਹ ਭੁਲੇਖਾ ਲੱਥ ਜਾਏ ਨਾ ਕਿ ਰੱਬ ਜੀ ਨੇ ਕੂੜਾ ਨਹੀਂ ਬਣਾਇਆ, ਰੱਬ ਜੀ ਨੇ ਮਾਇਆ ਨਹੀਂ ਬਣਾਈ, ਮੇਰੇ ਮਨ ਨੇ ਬਣਾਈ ਹੈ, ਫਿਰ ਬਹੁਤ ਸਾਰੀਆਂ ਵਿੰਡੋਜ਼ ਖੁੱਲ ਜਾਣਗੀਆਂ ਧਾਰਮਿਕਤਾ ਆਸਤਿਕਤਾ ਜੀਣ ਵਾਸਤੇ। ਅਸੀਂ ਉਹ ਨਹੀਂ ਜੀਂਦੇ ਨਾ, ਇਸ ਕਰਕੇ ਅਸੀਂ ਕਹਿੰਦੇ ਹਾਂ ਅਸੀਂ ਤੇ ਰੱਬ ਦੀਆਂ ਕਠਪੁਤਲੀਆਂ, ਜਿਵੇਂ ਨਚਾਉਂਦਾ ਹੈ ਉਂਝ ਨੱਚਦੇ ਰਹਿੰਦੇ ਹਾਂ। ਇਹੀ ਕਹਿੰਦੇ ਆ ਨਾ, ਹੈ ਨਾ? अबे जो हम कठपुतली हैं, वो नचाता ही है, फिर धर्म की बीच में क्या जरूरत है? फिर तो देश के कानून बनाने की भी क्या जरूरत है? जो मर्जी गंद घोली जाओ, कहो कठपुतली है, वो नचा रहा है, वो नचा रहा है, इसमें आस्तिकता कोई नहीं है। हम इसका नाम आस्तिकता रख देता है, भगवान है कठपुतली को नचाता है। ਸਾਧ ਸੰਗਤ ਜੀ, ਸੋਚਣ ਵਾਲੀ ਗੱਲ ਹੈ। ਮਨ ਨੂੰ ਪੁੱਛਿਆ ਜਾ ਰਿਹਾ ਹੈ, ਤੂੰ ਰੱਬ ਬਾਰੇ ਗੱਲਾਂ ਕਰਦਾ ਇੰਜ ਜਿਵੇਂ ਜਲ ਕੀ ਮਾਛਲੀ ਚੜ੍ਹੈ ਖਜੂਰ। ਕਾਹੇ ਰੇ ਬਕਬਾਦ ਲਾਇਓ, ਜਿਨ ਹਰ ਪਾਇਓ ਤਿਨੇ ਛਪਾਇਓ। ਜਿਹਨੂੰ ਸੱਚ ਸਮਝ ਆ ਜਾਂਦਾ ਹੈ ਨਾ, ਉਹ ਆਪਣਾ ਜੀਵਨ ਬਣਾਉਂਦਾ ਹੈ, ਉਹ ਰੱਬ ਦੇ ਬਾਰੇ ਅਤਕਥਨੀ ਨਹੀਂ ਕਰਨੀ ਸ਼ੁਰੂ ਕਰ ਦਿੰਦਾ। ਫਿਰ ਮੈਨੂੰ ਪੁੱਛਿਆ ਜਾ ਰਿਹਾ, ਤੈਨੂੰ ਧਰਮ ਦਿੱਤਾ, ਕਿਆ ਪੜ੍ਹੀਐ, ਕਿਆ ਗੁਣੀਐ, ਕਿਆ ਵੇਦ ਪੁਰਾਣਾ ਸੁਣੀਐ, ਪੜ੍ਹੇ ਸੁਣੇ ਕਿਆ ਹੋਈ, ਜੋ ਸਹਿਜ ਨਾ ਮਿਲਿਓ ਸੋਈ। ਤੈਨੂੰ ਸਹਿਜ ਤੇ ਆਇਆ ਹੀ ਨਹੀਂ, ਤੂੰ ਗਿਣਤੀਆਂ 'ਚ ਪੜ੍ਹਦਾ ਹੈ, 108 ਵਾਰੀ ਪੜ੍ਹ ਲਓ, 51 ਵਾਰੀ ਪੜ੍ਹ ਲਓ, 5 ਲੱਖ ਵਾਰੀ ਪੜ੍ਹ ਲਓ, ਇਹ ਵਾਲਾ ਪਾਠ ਇਤਨੀ ਵਾਰੀ ਕਰ ਲਓ, ਅਖੰਡ ਪਾਠ ਕਰ ਲਓ, ਸੰਪਟ ਪਾਠ ਕਰ ਲਓ, किसी से ਕਰਾ ਲਓ, कहीं पर ਪੈਸੇ ਭੇਜ ਕੇ ਕਰਾ ਲਓ। ਇਹ ਕਿਆ ਕਿਆ ਪੜ੍ਹੀਏ, ਕਿਆ ਗੁਣੀਏ, ਕਿਆ ਵੇਦ ਪੁਰਾਣਾ ਸੁਣੀਏ, ਪੜ੍ਹੇ ਸੁਣੇ ਕਿਆ ਹੋਈ? ਸਾਧ ਸੰਗਤ ਜੀ, ਬਾਣੀ ਰਾਹੀਂ ਸਾਰੀ ਦੁਨੀਆ ਨੂੰ ਪੁੱਛਿਆ ਜਾ ਰਿਹਾ ਹੈ, ਭਾਵੇਂ ਉਹ ਕਿਸੇ ਵੀ ਮਜ਼ਹਬ ਵਾਲਾ ਹੈ, ਸਭ ਨੂੰ ਪੁੱਛਿਆ ਜਾ ਰਿਹਾ ਹੈ। ਪੜ੍ਹ ਪੜ੍ਹ ਗੱਡੀ ਲੱਦੀਆਂ ਕਰ ਰਿਹਾ। ਅੱਗੇ ਪੁੱਛਿਆ ਜਾ ਰਿਹਾ ਹੈ, ਪੜ੍ਹ ਪੁਸਤਕ ਸੰਧਿਆ ਬਾਦੰ, ਸਿਲ ਪੂਜਸ ਬਗਲ ਸਮਾਦੰ, ਮੁਖ ਝੂਠ ਵਿਭੂਖਣ ਸਾਰੰਗ, ਗਲ ਮਾਲਾ ਤਿਲਕ ਲਿਟਾਟੰ, ਦੋ ਧੋਤੀ ਬਸਕਰ ਪਾਟੰ, ਜੇ ਜਾਣਸ ਬ੍ਰਹਮੰ ਕਰਮੰ ਸਭ ਫੋਕਟ ਸੁਪਰਫਲੂਅਸ। ਪੜ ਪੁਸਤਕ ਸੰਧਿਆ ਬਾਦੰ, ਸਿਲ ਪੂਜਸ ਬਗਲ ਸਮਾਦੰ, ਮੁਖ ਝੂਠ ਵਿਭੂਖਣ ਸਾਰੰਗ, ਤ੍ਰੈਪਾਲ ਤਿਹਾਲ ਵਿਚਾਰੰਗ, ਗਲ ਮਾਲਾ, ਹਾ ਹਾ ਕੈਸਾ ਭੇਖ ਬਣਾਨਾ ਹੈ, ਗਲ ਮਾਲਾ ਤਿਲਕ ਲਿਲਾਟੰ, ਦੋ ਧੋਤੀ ਬਸਤਰ ਕਪਾਟੰ, ਜੇ ਜਾਣਸ ਬ੍ਰਹਮੰ ਕਰਮੰ ਸਭ ਫੋਕਟ ਨਿਸ਼ਚੋ ਕਰਮੰ। ਸੱਚ ਨਹੀਂ ਨਾ ਕਮਾਇਆ, ਫੋਕਟ। ਅਨ ਕਾਇ ਰਾਤੜਿਆ, ਅਨ ਕਾਇ ਰਾਤੜਿਆ ਚ ਮਸਤ ਰਹਿਣਾ, ਭਾਵੇਂ ਸ਼ਾਰਟਕਟ ਵਿੱਚ ਰੱਬ ਨੂੰ ਪਾਣਾ ਚਾਹੁੰਦਾ ਹੈ, ਤੇ ਭਾਵੇਂ ਕਿਤਨੀ ਮੈਡੀਟੇਸ਼ਨ ਕਰਕੇ, ਭਾਵੇਂ ਗਿਣਤੀਆਂ ਕਰ ਕਰਕੇ। ਵੈਸੇ ਵੀ ਤੁਸੀਂ ਸੁਣਿਆ ਕਿ ਇੱਕ ਪਤਨੀ ਟੈਲੀਫੋਨ ਤੇ, ਵੈਸੇ ਵੀ ਲੇਡੀਜ਼ ਜ਼ਿਆਦਾ ਕਰਦੀ ਹੈ, ਮੈਂ ਕਹਿਣ ਦਾ ਹੱਕ ਨਹੀਂ ਰੱਖਦਾ ਕਿਉਂਕਿ ਮੈਂ ਮਰਦ ਹਾਂ ਤਾਂ ਵਿਚਾਰੀ ਹਰਟ ਹੋ ਜਾਣਗੀਆਂ, ਪਰ ਜੋਕ ਕਹਿੰਦਾ ਲੇਡੀਜ਼ ਫੋਨ ਜ਼ਿਆਦਾ ਗੱਲਾਂ ਕਰਦੀਆਂ। ਮੈਂ ਨਹੀਂ ਕਹਿ ਰਿਹਾ, ਜੋਕ ਕਹਿੰਦਾ, ਪਤੀ ਕਹਿੰਦਾ मेरी पत्नी हर टाइम फ़ोन पे लगी रहती है, बहुत बातें करती है, ਮੈਨੀ ਮੈਨੀ ਆਵਰਸ, ਘੰਟਿਆਂ ਬੱਧੀ ਫੋਨ ਤੇ ਗੱਲਾਂ ਕਰਦੀ ਰਹਿੰਦੀ ਹੈ। ਉਹਨੂੰ ਕਿਸੇ ਨੇ ਪੁੱਛਿਆ, ਅੱਛਾ ਕਹਿੰਦਾ ਹਾਂ। ਕਹਿੰਦਾ ਪਰ ਅੱਜ ਬੜੀ ਅਜੀਬ ਗੱਲ ਹੋਈ, ਐਵੇਂ ਹਰ ਫੋਨ ਘੰਟਿਆਂ ਘੰਟਿਆਂ ਬੱਧੀ ਕਰਦੀ ਰਹਿੰਦੀ ਹੈ, ਅੱਜ ਨਾ ਇੱਕ ਫੋਨ ਉਹਨੇ ਮਸਾਂ 20-25 ਮਿੰਟ ਕੀਤਾ। ਮੈਂ ਉਹਨੂੰ ਪੁੱਛਿਆ ਇਹ ਕੀ ਹੋਇਆ ਅੱਜ? ਬਸ 20-25 ਮਿੰਟ ਹੀ ਫੋਨ ਮੁਕਾ ਦਿੱਤਾ। ਕਹਿੰਦੀ ਹੈ ਰੋਂਗ ਨੰਬਰ ਸੀ। ਮਾਈ ਗੁੱਡਨੈਸ, ਹੁਣ ਇਹ ਰੋਂਗ ਨੰਬਰ ਸੀ ਤਾਂ ਵੀ 25 ਮਿੰਟ ਲਾਤੇ। ਇੰਜ ਸਾਧ ਸੰਗਤ ਬੀਬੀਆਂ ਹੀ ਨਹੀਂ, ਅਸੀਂ ਸਾਰੇ ਰੋਂਗ ਨੰਬਰ ਘੁਮਾ ਕੇ 25 ਸਾਲ ਲਗਾ ਦਿੰਦੇ ਹਾਂ, 75 75 100 100 ਸਾਲ ਲਗਾ ਦਿੰਦੇ ਹਾਂ, ਅਨਕਾਏ ਰਾਤੜਿਆਂ ਦੀ ਪ੍ਰੈਕਟਿਸ ਕਰਦੇ ਰਹਿੰਦੇ ਹਾਂ, ਅਨਫਰੂਟਫੁਲ ਐਕਸਰਸਾਈਜ਼ਿਸ, ਘਾਹ ਕਰਾਇੰਦਾ ਵਾਲਾ ਕੰਮ ਕਰਦੇ ਰਹਿੰਦੇ ਹਾਂ, ਔਰ ਇਸ ਦਾ ਨਾਂ ਆਸਤਿਕਤਾ ਰੱਖਿਆ ਹੋਇਆ। ਰੋਂਦੇ ਰੋਂਦੇ ਆਉਂਦੇ ਹਾਂ, ਰੋਂਦੇ ਰੋਂਦੇ ਦੁਖੀ ਦੁਖੀ ਚਲੇ ਜਾਂਦੇ ਹਾਂ। ਨਾਨਕ ਭਗਤਾਂ ਸਦਾ ਵਿਗਾਸ, ਸਾਨੂੰ ਜੀਣਾ ਨਹੀਂ ਆਉਂਦਾ। ਇਸ ਕਰਕੇ ਮੈਨੂੰ ਪੁੱਛਿਆ ਜਾ ਰਿਹਾ, ਤੈਂ ਨਰ ਕਿਆ ਪੁਰਾਨ ਸੁਨ ਕੀਨਾ? ਕਿਸੇ ਵੀ ਧਰਮ ਦੇ ਗ੍ਰੰਥ ਨੂੰ ਪੜ੍ਹ ਕੇ ਸੁਣ ਕੇ ਕੀਤਾ ਕੀ ਤੂੰ? ਅਨਪਾਵਨੀ ਭਗਤ ਨਹੀਂ ਉਪਜੀ। ਅਨਪਾਵਨੀ ਹੁੰਦਾ ਹੈ ਜਿਹੜੀ ਕਦੇ ਨਾ ਜਾਏ, ਸਟੇਬਲ ਹੋ ਜਾਏ। ਐਸੇ ਵਾਲੀ ਤੇ ਭਗਤ ਉਪਜੀ ਨਹੀਂ। ਭਗਤ ਦਾ ਮਤਲਬ ਕੀ ਹੁੰਦਾ ਹੈ? ਭਗਤ ਦਾ ਮਤਲਬ ਹੁੰਦਾ ਹੈ ਜਦੋਂ ਮੇਰਾ ਮਨ ਅੰਤਰਾਤਮਿਕ ਕੌਨਸ਼ੀਅੰਸ ਦੀ ਆਵਾਜ਼ ਨੂੰ ਸੁਣ ਕੇ ਉਸ ਦੁੱਧ ਨੂੰ, ਅੰਮ੍ਰਿਤ ਨੂੰ ਸਾਰੇ ਅੰਗਾਂ ਵੱਲ ਟਰਾਂਸਮਿਟ ਕਰਦਾ ਹੈ, ਇਸ ਅਵਸਥਾ ਨੂੰ ਭਗਤ ਕਹਿੰਦੇ ਨੇ। ਇਹ ਵਾਲੀ ਤੇ ਅਵਸਥਾ ਬਣੀ ਨਹੀਂ। ਨਿਸ਼ਾਨੀ, हम धार्मिक स्थान पे जाते हैं, बाहर आके बदल जाते हैं। सही है सुनो, हम किसी के क्रियाक्रम पे जाते हैं, वहां पर संस्कार की जगह बहुत शरीफ बन जाते हैं, सारी जिस तरह समझ आ गई है, ਬਸ ਜੀ ਆਖਿਰ ਤੇ ਇੱਥੇ ਹੀ ਆਉਣਾ ਹੈ। ਐਵੇਂ ਯਾਰ ਅਸੀਂ ਝੂਠ ਬੋਲਦੇ ਰਹਿੰਦੇ ਹਾਂ, ਪਖੰਡ ਕਰਦੇ ਰਹਿੰਦੇ ਹਾਂ, ਯਾਰ ਕੀ ਐਵੇਂ ਯਾਰ, ਆਖਿਰ ਬਾਹਰ ਨਿਕਲਣ ਸਾਰ ਬਦਲ ਗਏ, ਹੈ ਨਾ। ਇਹ ਨਿਸ਼ਾਨੀ ਹੈ। We live double standard. ਇਹਨੂੰ ਸਾਈਕੈਟ੍ਰਿਸਟ ਅੱਜ ਦੀ ਲੈਂਗੁਏਜ ਵਿੱਚ ਕਹਿੰਦਾ ਕੰਪਾਰਟਮੈਂਟਲਾਈਜੇਸ਼ਨ। ਬੈਪਟਿਜ਼ਮ ਵੇਲੇ ਇੱਕ ਬੰਦਾ ਆਇਆ, ਪਾਦਰੀ ਉਹਨੂੰ ਪੁੱਛਦਾ ਹੈ, बैप्टाइज होने के लिए आए हो? ਕਹਿੰਦਾ ਹਾਂ। ਕਹਿੰਦਾ अच्छा, झूठ बोलते हो? ਕਹਿੰਦਾ नहीं। शराब पीते हो? ਕਹਿੰਦਾ नहीं। अच्छा, ओ जुआ खेलते हो? ਕਹਿੰਦਾ नहीं। ताश खेलते हो? ਕਹਿੰਦਾ नहीं। अच्छा, पत्नी से कोई झगड़ा है? ਕਹਿੰਦਾ नहीं। फिर पूछता है, जो लोगों के साथ बिजनेस करते हो उनके पैसे वापस कर देते हो ना? ਇਹ ਛੁੱਟਦਾ ਹੀ ਉਹਨੂੰ ਕਹਿੰਦਾ, बैप्टाइज होने आया हूँ, धर्म की बात करो, ये घर और बिजनेस की बातें कहां से शुरू कर दी? That means धार्मिक स्थान पर धर्म की बातें हम करते हैं और वहां से बाहर निकल के हम शैतान हो जाते हैं, हम चेंज हो जाते हैं। ਧਰਮ ਨੂੰ ਘਰ ਨਹੀਂ ਲੈ ਜਾਂਦੇ।
ਤਾਂ ਮੈਨੂੰ ਪੁੱਛਿਆ ਜਾ ਰਿਹਾ, ਹਰ ਹਰ ਕਰੈ ਨਿਤ ਕਪਟ ਕਮਾਵੈ। ਅੱਜ ਕੱਲ੍ਹ ਤੁਹਾਨੂੰ ਚਾਰੋਂ ਪਾਸੇ ਹਰ ਹਰ ਅਲੱਖ ਅਲੱਖ ਕਰਨ ਵਾਲੇ ਬੜੇ ਸਾਰੇ ਗਰੁੱਪ ਨਜ਼ਰ ਆਉਣਗੇ, ਬੱਤੀਆਂ ਜਗਾ ਕੇ, ਬੱਤੀਆਂ ਬੁਝਾ ਕੇ, ਬੜੇ ਬੜੇ ਸਟਾਈਲ ਵਿੱਚ ਤੁਹਾਨੂੰ ਹਰ ਹਰ ਕਰੇ ਨਜ਼ਰ ਆਏਗਾ। ਹਰ ਹਰ ਕਰੇ ਨਿਤ ਕਪਟ ਕਮਾਵੈ, ਹਿਰਦਾ ਸ਼ੁੱਧ ਨਾ ਹੋਈ। ਸਾਧ ਸੰਗਤ, ਇਹਦੇ ਚੋਂ ਦੋ ਗੱਲਾਂ ਨਿਕਲ ਕੇ ਆਈਆਂ। ਹਿਰਦਾ ਸ਼ੁੱਧ ਮੇਨ ਫੋਕਸ ਹੈ, ਨਾਲ ਹਰ ਹਰ ਕਰੇ ਮਨਾ ਨਹੀਂ ਕੀਤਾ ਜਾ ਰਿਹਾ। ਕਿਹਾ ਜਾ ਰਿਹਾ ਤੇਰਾ ਦਿਲ ਕਰਦਾ ਤੂੰ ਹਰ ਹਰ ਕਰ, ਤੇਰਾ ਦਿਲ ਕਰਦਾ ਤੂੰ ਰਾਮ ਰਾਮ ਕਰ, ਤੇਰਾ ਦਿਲ ਕਰਦਾ ਬੀਠਲ ਬੀਠਲ ਕਹਿ, ਤੇਰਾ ਦਿਲ ਕਰਦਾ ਤੂੰ ਹਰੀ ਹਰੀ ਕਰ, ਤੇਰਾ ਦਿਲ ਕਰਦਾ ਵਾਹਿਗੁਰੂ ਵਾਹਿਗੁਰੂ ਕਰ, ਤੇਰਾ ਦਿਲ ਕਰਦਾ ਤੂੰ ਰਾਮ ਰਾਮ ਕਹਿ, ਤੇਰਾ ਦਿਲ ਕਰਦਾ ਤੂੰ ਕ੍ਰਿਸ਼ਨ ਕ੍ਰਿਸ਼ਨ ਕਹਿ, ਤੇਰਾ ਦਿਲ ਕਰਦਾ ਤੂੰ ਖੁਦਾ ਖੁਦਾ ਅੱਲਾ ਅੱਲਾ ਕਹਿ, ਜੋ ਮਰਜ਼ੀ ਕਹਿ, ਪਰ ਮਨ ਸਾਫ਼ ਵੱਲ ਧਿਆਨ ਕਰ। ਐਮ I right ਸਾਧ ਸੰਗਤ ਜੀ? ਇਹਦਾ ਮਤਲਬ ਕਿਸੇ ਵੀ ਮਜ਼ਹਬ ਦੇ ਕਿਸੇ ਵੀ ਗੱਲ ਨੂੰ ਨਿੰਦਿਆ ਨਹੀਂ ਜਾ ਰਿਹਾ, ਕਪਟ ਜਿਹੜਾ ਕਰਦਾ ਹੈ ਨਾ ਉਹਦੇ ਵੱਲ ਧਿਆਨ ਦਿਲਾਇਆ ਜਾ ਰਿਹਾ। ਠੀਕ ਹੈ, thank you. ਹੁਣ ਅਸੀਂ ਤੇ ਗਾ ਲਿਆ ਧਰਮ ਨੂੰ ਤੇ ਸਮਝ ਲਿਆ ਰੱਬ ਪ੍ਰਸਤੀ ਹੋ ਗਈ, ਆਸਤਿਕਤਾ ਹੋ ਗਈ। ਗਾ ਲਿਆ, ਰੋ ਲਿਆ, ਰੋ ਕੇ ਕਹਿ ਦਿੱਤਾ ਮੈਂ ਬੜਾ ਪਾਪੀ ਹਾਂ। ਗੁਰੂ ਸਾਹਿਬ ਕਹੇ ਕੋਈ ਗਾਵੇ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ, ਨਹੀਂ ਹਰ ਹਰ ਪੀਜੈ ਰਾਮ ਰਾਜੇ। ਜਿਨ੍ਹਾਂ ਅੰਤਰ ਕਪਟ ਵਿਕਾਰ ਹੈ ਤਿਨਾ ਰੋਏ ਕਿਆ ਕੀਜੈ। ਹਰ ਕਰਤਾ ਸਭ ਕੁਝ ਜਾਣਦਾ। ਵਾਹ, ਤੂੰ ਆਪ ਕਹਿੰਦਾ ਰੱਬ ਸਭ ਕੁਝ ਜਾਣਦਾ, ਫਿਰ ਵੀ ਕਪਟ ਕਰਦਾ, ਰੱਬ ਦੇ ਨਾਂ ਹੇਠਾਂ ਕਪਟ ਕਰਦਾ। ਹਰ ਕਰਤਾ ਸਭ ਕੁਝ ਜਾਣਦਾ, ਸਿਰ ਰੋਗ ਹੱਥ ਦੀਜੈ। ਇਹਦਾ ਮਤਲਬ ਹੁਣ ਨਵੀਂ ਐਕਸਪਲੋਰੇਸ਼ਨ ਸ਼ੁਰੂ ਹੋਏਗੀ ਕਿ what is in reality.